ਫਾਂਸੀ ਦੇ ਰੱਸਿਆਂ ਨੂੰ ਚੁੰਮ ਕੇ ਆਜ਼ਾਦੀ ਦੀ ਲਹਿਰ ਨੂੰ ਲੋਕ ਲਹਿਰ ਬਣਾਉਣ ਵਾਲੇ ਮਹਾਨ ਸ਼ਹੀਦ ਸਰਦਾਰ ਭਗਤ ਸਿੰਘ, ਰਾਜਗੁਰੂ ਅਤੇ ਸੁਖਦੇਵ ਦੀ ਯਾਦ ਨੂੰ ਸਮਰਪਿਤ ਅੱਖਾਂ ਦਾ ਮੁਫਤ ਜਾਂਚ ਅਤੇ ਆਪਰੇਸ਼ਨ ਕੈਂਪ Shri Guru Hargobind Sikh Missionary Public School Panchta ਵਿਖੇ ਲਗਾਇਆ ਗਿਆ। ਸਰਦਾਰ ਰਣਜੀਤ ਸਿੰਘ ਰੋਮੀ, ਹਰਜੀਤ ਸਿੰਘ ਲੱਕੀ, ਅਵਤਾਰ ਸਿੰਘ ਡਾਂਡੀਆਂ ਅਤੇ ਜਥੇਦਾਰ ਗੁਰਵਿੰਦਰ ਸਿੰਘ ਵਿੱਕੀ ਦੀ ਅਗਵਾਈ ਹੇਠ ਡਾਕਟਰ ਸਰਬਜੀਤ ਰਾਜਨ ਅਤੇ ਰਾਜਨ ਆਈ ਕੇਅਰ ਹਸਪਤਾਲ ਫਗਵਾੜਾ ਦੇ ਮਾਹਿਰ ਡਾਕਟਰਾਂ ਦੀ ਟੀਮ ਦੇ ਸਹਿਯੋਗ ਨਾਲ ਲਗਾਏ ਗਏ। ਇਸ ਕੈਂਪ ਦਾ ਆਰੰਭ ਭਾਈ ਜਸਵਿੰਦਰ ਸਿੰਘ, ਹੈੱਡ ਗ੍ਰੰਥੀ ਗੁਰਦੁਆਰਾ ਸ਼ਹੀਦਗੰਜ ਪਾਂਛਟਾ ਦੁਆਰਾ ਕੀਤੀ ਅਰਦਾਸ ਨਾਲ ਹੋਇਆ।
ਅੱਜ ਸਰਦਾਰ ਭਗਤ ਸਿੰਘ, ਰਾਜਗੁਰੂ ਅਤੇ ਸੁਖਦੇਵ ਜੀ ਦੇ ਸ਼ਹੀਦੀ ਦਿਵਸ ਨੂੰ ਸਮਰਪਿਤ ਜੋ ਸਮੂਹ ਸਾਧ ਸੰਗਤ ਪਾਂਛਟਾ ਹੈ, ਉਹਨਾਂ ਵੱਲੋਂ ਇੱਕ ਇਹ ਵਿਸ਼ਾਲ ਅੱਖਾਂ ਦਾ ਚੈੱਕਅਪ ਅਤੇ ਆਪਰੇਸ਼ਨ ਕੈਂਪ ਲਗਾਇਆ ਜਾ ਰਿਹਾ ਹੈ। ਔਰ ਇਹ ਪਿੰਡ ਦੇ ਜੋ ਦਾਨੀ ਸੱਜਣ ਹਨ, ਹਰ ਸਾਲ ਇਸ ਤਰ੍ਹਾਂ ਦੇ ਉਪਰਾਲੇ ਕਰਦੇ ਰਹਿੰਦੇ ਹਨ ਔਰ ਕਾਫੀ ਸਾਲਾਂ ਤੋਂ ਇਹ ਬਹੁਤ ਹੀ ਅੱਖਾਂ ਦੇ ਜੋ ਆਪਰੇਸ਼ਨ ਹਨ, ਉਹ ਕਰਵਾਉਂਦੇ ਹਨ ਔਰ ਮਰੀਜ਼ਾਂ ਦੇ ਲੋੜਵੰਦਾਂ ਦੀ ਹੈਲਪ ਕਰਦੇ ਹਨ, ਕਿਉਂਕਿ ਕਿਸੇ ਜੋ ਲੋੜਵੰਦ ਹੈ ਉਸ ਦੀ ਹੈਲਪ ਕਰ ਦੇਣੀ, ਉਸ ਦੀ ਮਦਦ ਕਰ ਦੇਣੀ, ਇਸ ਤੋਂ ਵੱਡਾ ਦੁਨੀਆ ਦੇ ਉੱਪਰ ਕੋਈ ਹੋਰ ਪਰਉਪਕਾਰ ਨਹੀਂ ਹੋਇਆ ਕਰਦਾ। ਔਰ ਡਾਕਟਰ ਰਾਜਨ ਆਈ ਕੇਅਰ ਹਸਪੀਟਲ ਫਗਵਾੜਾ, ਸਾਡੀ ਪੂਰੀ ਟੀਮ ਇੱਥੇ ਹਾਜ਼ਰ ਹੈ ਔਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਵੱਧ ਤੋਂ ਵੱਧ ਜੋ ਲੋਕ ਹਨ, ਉਹਨਾਂ ਨੂੰ ਇਸ ਬਾਰੇ ਜੋ ਕੈਂਪ ਹੈ, ਇਹਦਾ ਵੱਧ ਤੋਂ ਵੱਧ ਫਾਇਦਾ ਪਹੁੰਚਾਇਆ ਜਾਵੇ। ਅੱਖਾਂ ਦੇ ਆਪਰੇਸ਼ਨ ਦੇ ਲਈ ਅਸੀਂ ਸਿਲੈਕਟ ਕਰ ਰਹੇ ਹਾਂ, ਉਹਨਾਂ ਨੂੰ ਅਸੀਂ ਆਪਣੇ ਹਸਪੀਟਲ ਜਾ ਕੇ ਅੱਜ ਹੀ ਅੱਖਾਂ ਦੇ ਆਪਰੇਸ਼ਨ ਕਰਾਂਗੇ ਔਰ ਜ਼ਿਆਦਾ ਤੋਂ ਜ਼ਿਆਦਾ ਜੋ ਮਦਦ ਹੈ ਉਹ ਪਹੁੰਚਾਈ ਜਾ ਸਕੇ, ਜੋ ਇਹਨਾਂ ਸਾਰੇ ਪਿੰਡ ਵਾਸੀਆਂ ਦਾ, ਸਮੂਹ ਸਾਧ ਸੰਗਤ ਦਾ ਉਪਰਾਲਾ ਹੈ ਔਰ ਇਹਦੇ ਵਿੱਚ ਅਸੀਂ ਕਾਮਯਾਬ ਹੋਈਏ, ਇਹੀ ਵਾਹਿਗੁਰੂ ਪਰਮਾਤਮਾ ਤੋਂ ਕਾਮਨਾ ਕਰਦੇ ਹਾਂ ਔਰ ਉਮੀਦ ਕਰਦੇ ਹਾਂ ਕਿ ਇਹ ਕੈਂਪ ਬਾਕੀ ਕੈਂਪਾਂ ਦੀ ਤਰ੍ਹਾਂ ਬਹੁਤ ਹੀ ਕਾਮਯਾਬ ਹੋਏਗਾ ਔਰ ਅਸੀਂ ਆਪਣਾ ਜੋ ਮਿਸ਼ਨ ਹੈ ਉਹਦੇ ਵਿੱਚ ਜੋ ਅਸੀਂ ਇਹ ਲੋਕਾਂ ਦੀ ਭਲਾਈ ਦਾ ਸਾਰੇ ਸਾਧ ਸੰਗਤ ਦੇ ਨਾਲ ਸਾਡੇ ਹਸਪੀਟਲ ਵੱਲੋਂ ਵੀ ਨਿਰੰਤਰ ਜੋ ਕੈਂਪਾਂ ਦਾ ਸਿਲਸਿਲਾ ਜਾਰੀ ਹੈ, ਅਸੀਂ ਉਮੀਦ ਕਰਦੇ ਹਾਂ ਕਿ ਅਸੀਂ ਇਸ ਮਿਸ਼ਨ ਵਿੱਚ ਕਾਮਯਾਬ ਹੋਵਾਂਗੇ। ਧੰਨਵਾਦ।
ਇਸ ਕੈਂਪ ਵਿੱਚ 700 ਤੋਂ ਵੱਧ ਮਰੀਜ਼ਾਂ ਦੀਆਂ ਅੱਖਾਂ ਦੀ ਜਾਂਚ ਕੀਤੀ ਗਈ ਅਤੇ 70 ਤੋਂ ਵੱਧ ਮਰੀਜ਼ਾਂ ਦੀਆਂ ਅੱਖਾਂ ਦੇ ਆਪਰੇਸ਼ਨ ਤੇ ਲੈਂਜ਼ ਪਾਉਣ ਤੋਂ ਇਲਾਵਾ 500 ਤੋਂ ਵੱਧ ਮਰੀਜ਼ਾਂ ਨੂੰ ਮੁਫਤ ਦਵਾਈਆਂ ਅਤੇ ਐਨਕਾਂ ਦਿੱਤੀਆਂ ਗਈਆਂ ਤੇ ਉਹਨਾਂ ਦੀਆਂ ਅੱਖਾਂ ਦੀ ਸਫਾਈ ਕੀਤੀ ਗਈ। ਜਿੱਥੇ ਇਸ ਕੈਂਪ ਵਿੱਚ ਸ਼੍ਰੀਮਤੀ ਕੁਲਵੰਤ ਕੌਰ, ਗ੍ਰਾਮ ਸਰਪੰਚ ਪਾਂਛਟਾ, ਇੰਦਰਜੀਤ ਸਿੰਘ ਮੈਂਬਰ ਪੰਚਾਇਤ ਸਮੇਤ ਸਮੁੱਚੀ ਗ੍ਰਾਮ ਪੰਚਾਇਤ ਪਾਂਛਟਾ ਵੱਲੋਂ ਪੂਰਾ ਸਹਿਯੋਗ ਦਿੱਤਾ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ ਨੂੰ ਸਮਰਪਿਤ ਇੱਥੇ ਅੱਖਾਂ ਦਾ ਕੈਂਪ Shri Guru Hargobind Sikh Missionary Public School Panchta ਇੱਥੇ ਲਗਾਇਆ ਜਾ ਰਿਹਾ, ਜਿਸ ਦੇ ਵਿੱਚ ਅੱਖਾਂ ਦੀ ਸਫਾਈ ਤੇ ਐਨਕਾਂ ਫ੍ਰੀ ਦਿੱਤੀਆਂ ਜਾਣਗੀਆਂ ਤੇ ਆਪਰੇਸ਼ਨ ਜਿਹੜੇ ਆ ਉਹ ਇੱਥੋਂ ਜਿਹਨੇ ਮਰੀਜ਼ਾਂ ਦੇ ਆਪਰੇਸ਼ਨ ਹੋਣ ਵਾਲੇ ਆ, ਉਹ ਫਗਵਾੜੇ ਰਾਜਨ ਹਸਪੀਟਲ ਜਾ ਕੇ ਅੱਖਾਂ ਦੇ ਆਪਰੇਸ਼ਨ ਹੋਣੇ ਆ। ਤੇ ਸਾਰੀ ਟੀਮ, ਡਾਕਟਰਾਂ ਦੀ ਟੀਮ ਜਿਹੜੀ ਰਾਜਨ ਹਸਪੀਟਲ ਫਗਵਾੜੇ ਤੋਂ ਆਈ ਹੋਈ ਹੈ ਤੇ ਸਾਰੀ ਟੀਮ ਦਾ ਤੇ ਦਾਨੀ ਸੱਜਣਾ ਦੇ ਸਹਿਯੋਗ ਦੇ ਨਾਲ ਜਿਹੜਾ ਇਹ ਅੱਖਾਂ ਦਾ ਫ੍ਰੀ ਕੈਂਪ ਲਾਇਆ ਜਾ ਰਿਹਾ। ਜਿਹੜੇ ਦਾਨੀ ਸੱਜਣ ਹਰ ਸਾਲ ਅੱਖਾਂ ਦਾ ਫ੍ਰੀ ਕੈਂਪ ਲਾ ਰਹੇ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸਮੂਹ ਸਾਧ ਸੰਗਤ ਪਿੰਡ ਪਾਂਛਟਾ ਨਿਵਾਸੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਇਸ ਆਪਾਂ ਕੈਂਪ ਦਾ ਸਾਰੇ ਜਾਣੇ ਲਾਭ ਲਈਏ ਤਾਂ ਜੋ ਮਾਨਵਤਾ ਮਨੁੱਖਤਾ ਦਾ ਭਲਾ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੈਮਰਾਮੈਨ Gagandeep.kaul ਦੇ ਨਾਲ ਮੈਂ ਨੇਹਾ। ਬਿਹਤਰੀਨ ਅਪਡੇਟਸ ਦੇਖਣ ਦੇ ਲਈ ਜੁੜੇ ਰਹੋ Folk & Beats ਦੇ ਨਾਲ ਤੇ ਸਾਡੇ YouTube ਦੇ ਚੈਨਲ Folk & Beats ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।